ਇੱਧਰਲੇ ਬੰਨੇ ਜੇ ਆਪਾਂ ਦੇਖੀਏ ਖਡੂਰ ਸਾਹਿਬ ਸੀਟ ਦਾ ਦੇਖੀਏ ਤੇ ਖਡੂਰ ਸਾਹਿਬ ਸੀਟ ਜਿਹੜੀ ਹੈ ਇੱਕ ਪੰਥਕ ਸੀਟ ਵਜੋਂ ਹਮੇਸ਼ਾ ਹੀ ਜਿਹੜੀ ਮੰਨੀ ਜਾਂਦੀ ਹੈਗੀ ਹੈ।
ਜੀ।
ਉਹਦਾ ਆਪਾਂ ਥੋੜਾ ਜਿਹਾ ਦੇਖ ਲਈਏ ਕਿ ਜੇ ਪਿਛਲੀ ਇਲੈਕਸ਼ਨ ਜਿਹੜੀਆਂ ਹੋਈਆਂ ਸਨ ਦੋ ਹਜ਼ਾਰ ਉੱਨੀ ਵਾਲੀਆਂ, ਉਸ ਦੇ ਵਿੱਚ ਜਸਬੀਰ ਸਿੰਘ ਗਿੱਲ ਉਹਨਾਂ ਨੂੰ ਚਾਰ ਲੱਖ ਤੇ ਉਨਾਹਠ ਹਜ਼ਾਰ ਦੇ ਤਕਰੀਬਨ ਵੋਟਾਂ ਪਈਆਂ ਸਨ।
ਠੀਕ।
ਦੂਜੇ ਨੰਬਰ ਤੇ ਬੀਬੀ ਜਗੀਰ ਕੌਰ ਸੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਨ, ਉਹਨਾਂ ਨੂੰ ਤਿੰਨ ਲੱਖ ਉੱਨੀ ਹਜ਼ਾਰ ਵੋਟਾਂ ਪਈਆਂ ਸਨ।
ਠੀਕ।
ਹੁਣ ਜਿਹੜਾ ਤੀਸਰਾ ਇੰਪੋਰਟੈਂਟ ਪੁਆਇੰਟ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ, ਉਹ ਜਿਹੜੀ ਖਹਿਰਾ ਸਾਹਿਬ ਨੇ ਪਾਰਟੀ ਬਣਾਈ ਸੀ, ਮੇਰੇ ਖਿਆਲ ਪੰਜਾਬ ਏਕਤਾ ਪਾਰਟੀ ਸ਼ਾਇਦ ਉਹਦਾ ਨਾਂ ਸੀ, ਉਹਨਾਂ ਵੱਲੋਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਹੀ ਆਪਾਂ ਕਹਿ ਲਈਏ ਕਿ ਜਿਹੜਾ ਉਹ ਲੜੇ ਸਨ ਤੇ ਉਹਨਾਂ ਨੂੰ ਵੀ ਸਵਾ ਦੋ ਲੱਖ ਵੋਟ ਪੈ ਗਈ ਸੀ।
ਹਾਂਜੀ। ਜੀ। ਜੀ।
ਮਤਲਬ ਸਵਾ ਦੋ ਲੱਖ ਇਹ ਵਾਲੀ ਹੋ ਗਈ, ਤਿੰਨ ਲੱਖ ਉੱਨੀ ਹਜ਼ਾਰ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਕਿ ਬੀਬੀ ਜਗੀਰ ਕੌਰ ਵਾਲੀ ਹੈਗੀ ਹੋ ਗਈ।
ਜੀ।
ਤਕਰੀਬਨ ਪੰਜ ਸਾਢੇ ਪੰਜ ਲੱਖ ਤੱਕ ਜਿਹੜੀ ਹੈ ਵੋਟ ਉੱਥੇ ਬਣ ਜਾਂਦੀ ਹੈਗੀ ਹੈ।
ਠੀਕ।
ਆਮ ਆਦਮੀ ਪਾਰਟੀ ਨੂੰ ਕੋਈ ਉੱਥੇ ਬਹੁਤਾ ਉਦੋਂ ਆਧਾਰ ਨਹੀਂ ਸੀ ਹੈਗਾ, ਤੇਰਾਂ ਹਜ਼ਾਰ ਵੋਟ ਹੀ ਪਈ ਸੀ, which is not as much ਜੇ ਆਪਾਂ ਹੁਣ ਤੱਕ ਦੇਖੀਏ।
ਜੀ। ਜੀ।
ਤੇ ਥੋੜਾ ਜਿਹਾ ਹੋਰ ਉਹ ਤੋਂ ਪਿੱਛੇ ਚੱਲ ਜਾਂਦੇ ਹਾਂ ਦੋ ਹਜ਼ਾਰ ਚੌਦਾਂ ਦੇ ਵਿੱਚ, ਜਿੱਥੇ ਕਿ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਚਾਰ ਲੱਖ ਸਤਾਹਠ ਹਜ਼ਾਰ ਵੋਟਾਂ ਪਈਆਂ ਸਨ, ਉਹ ਜੇਤੂ ਹੋਏ ਸਨ ਤੇ ਕਾਂਗਰਸ ਦੇ ਵੱਲੋਂ ਹਰਮਿੰਦਰ ਸਿੰਘ ਗਿੱਲ ਤਕਰੀਬਨ ਤਿੰਨ ਲੱਖ ਛਿਆਹਠ ਹਜ਼ਾਰ ਵੋਟਾਂ ਉਹਨਾਂ ਨੂੰ ਉਦੋਂ ਪੈ ਗਈਆਂ ਸਨ।
ਜੀ।
ਆਮ ਆਦਮੀ ਪਾਰਟੀ ਦੀ ਉਸ ਟਾਈਮ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਵਿੱਚ ਹਨੇਰੀ ਸੀ, ਜੋ ਆਪਾਂ ਕਹਿ ਸਕਦੇ ਹਾਂ, ਕਿਉਂਕਿ ਚਾਰ ਐਮਪੀ ਜਿਹੜੇ ਸਨ ਉਹਨਾਂ ਦੇ ਪੰਜਾਬ ਦੇ ਵਿੱਚੋਂ ਬਣੇ ਸਨ।
ਜੀ। ਉਸ ਵੇਲੇ ਆਇਆ ਸੀ। ਜੀ।
ਲੋਕਾਂ ਦਾ ਬਹੁਤਾ ਜਿਹੜਾ ਰੁਝਾਨ ਸੀ ਕਿ ਲੋਕ ਅੱਕ ਚੁੱਕੇ ਸਨ ਨਾਰਮਲ ਜੇ ਉਦੋਂ ਕਹੀਏ ਵੀ ਅਕਾਲੀ, ਆਹੀ ਦੋ ਹਜ਼ਾਰ ਜਿਹੜੀਆਂ ਬਾਈ ਵਾਲੀਆਂ ਇਲੈਕਸ਼ਨ ਹੋਈਆਂ ਨਾ, ਇਦਾਂ ਦੀਆਂ ਹੀ ਸਿਚੁਏਸ਼ਨ ਪੰਜਾਬ ਦੇ ਵਿੱਚ ਉਦੋਂ ਸੀ।
ਬਿਲਕੁਲ। ਜੀ।
ਭਾਰਤ ਦੇ ਵਿੱਚ ਮੋਦੀ ਲਹਿਰ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਆਉਣਾ ਹੈ, ਪਰ ਪੰਜਾਬ ਹਮੇਸ਼ਾ ਜਿਹੜਾ ਹੈਗਾ ਸੈਂਟਰ ਦੇ ਨਾਲੋਂ ਹਮੇਸ਼ਾ ਪੁੱਠਾ ਹੋ ਕੇ ਹੀ ਆਪਾਂ ਕਹੀਏ ਕਿ ਚੱਲਦਾ ਹੁੰਦਾ ਹੈ।
ਤੇ ਭਾਰਤ ਜੀ। ਜੀ।
ਤੇ ਉਦੋਂ ਜਿਹੜੀ ਉਹਨਾਂ ਦੀ ਤੇ ਉਦੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਲਦੀਪ ਸਿੰਘ ਹੁਣਾਂ ਨੂੰ ਇੱਕ ਲੱਖ ਚੁਤਾਲੀ ਹਜ਼ਾਰ ਉਦੋਂ ਵੋਟਾਂ ਪਈਆਂ ਸਨ।
ਠੀਕ।
ਤੇ ਉਸ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਵੀ ਉਦੋਂ ਖੜੇ ਸੀ ਇਸ ਸੀਟ ਤੋਂ, ਤੇ ਉਹਨਾਂ ਨੂੰ ਵੀ ਤਕਰੀਬਨ ਚੌਦਾਂ ਹਜ਼ਾਰ ਵੋਟਾਂ ਹੀ ਪਈਆਂ ਸਨ, ਇੰਨੀਆਂ ਕੋਈ ਜ਼ਿਆਦਾ ਨਹੀਂ ਪਈਆਂ ਸਨ।
ਹੂੰ। ਜੀ।
ਮਤਲਬ ਪੰਥਕ ਵੋਟ ਬੈਂਕ ਤੇ ਉੱਥੇ ਪੂਰਾ ਹੈ।
ਹੂੰ।
ਔਰ ਦੂਜੀ ਜਿਹੜੀ ਇੱਥੇ ਇੰਟਰਸਟਿੰਗ ਗੱਲ ਇਹ ਆ ਜਾਂਦੀ ਹੈ ਕਿ ਅਕਾਲੀ ਦਲ ਦੇ ਵੱਲੋਂ ਅਜੇ ਉੱਥੇ ਕੈਂਡੀਡੇਟ ਨਹੀਂ ਐਲਾਨਿਆ ਗਿਆ, ਬਾਕੀ ਬਾਰਾਂ ਸੀਟਾਂ ਤੇ ਅਕਾਲੀ ਦਲ ਵੱਲੋਂ ਕੈਂਡੀਡੇਟ ਐਲਾਨਿਆ ਗਿਆ ਹੈ।
ਨਹੀਂ ਐਲਾਨਿਆ ਗਿਆ। ਜੀ।
ਕੀ ਕਿਤੇ ਇੱਧਰ ਸਫਬੰਦੀ ਹੋ ਰਹੀ ਹੈ, ਕੀ ਕਿਤੇ ਇੱਧਰ ਵੇਟ ਹੋ ਰਹੀ ਹੈ, ਕੀ ਅਕਾਲੀ ਦਲ ਕੈਂਡੀਡੇਟ ਦੇਵੇਗਾ ਜਾਂ ਨਹੀਂ? ਕਿਉਂਕਿ ਅਕਾਲੀ ਦਲ ਦੁਬਾਰਾ ਕਿਤੇ ਨਾ ਕਿਤੇ ਕੋਸ਼ਿਸ਼ ਕਰ ਰਿਹਾ ਹੈ ਕਿ ਅਸੀਂ ਜਿਹੜਾ ਹੈਗਾ ਆਪਣਾ ਪੰਥਕ ਜਿਹੜਾ ਉਹਨਾਂ ਦਾ, ਹੁਣ ਦੇਖੋ ਨਾ ਤੁਸੀਂ ਜਿਹੜੀ ਉਹਨਾਂ ਦੀ ਪਹਿਲੀ ਪ੍ਰੈਸ ਕਾਨਫਰੰਸ ਹੁੰਦੀ ਹੈ ਜਦੋਂ ਤੋੜ ਵਿਛੋੜਾ ਇੱਕ ਵਾਰੀ ਦੁਬਾਰਾ ਹੋ ਜਾਂਦਾ ਹੈ ਜਾਂ ਗੱਲਬਾਤ ਸਿਰੇ ਨਹੀਂ ਚੜ੍ਹਦੀ, ਉਸ ਦੇ ਵਿੱਚ ਵੀ ਦੁਬਾਰਾ ਉਹਨਾਂ ਨੇ ਆਪਣੀ ਪੰਥਕ ਜਿਹੜੀ ਸਫਾ ਹੈਗੀ ਉਹਦੇ ਵੱਲ ਮੁੜਨ ਦੀ, ਪੰਥਕ ਰਾਜਨੀਤੀ ਵੱਲ ਮੁੜਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ। ਜੀ।
ਰੀਸੈਂਟਲੀ ਬਿਕਰਮ ਸਿੰਘ ਮਜੀਠੀਆ ਹੋਣਾ ਦਾ ਪ੍ਰਧਾਨ ਮੰਤਰੀ ਵਰਸਸ ਆਪਾਂ ਕਹੀਏ ਕਿ ਸਾਬਕਾ ਪ੍ਰਧਾਨ ਮੰਤਰੀ, ਇਸ ਮਸਲਿਆਂ ਨੂੰ ਲੈ ਕੇ ਜਿਹੜਾ ਉਹਨਾਂ ਦਾ ਵੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਘੱਟ ਗਿਣਤੀਆਂ ਨੂੰ ਲੈ ਕੇ ਜਿਹੜਾ ਬਿਆਨ ਆਇਆ ਉਹ ਵੀ ਹੈ।
ਬਿਲਕੁਲ। ਜੀ।
ਕੀ ਕਿਤੇ ਨਾ ਕਿਤੇ ਕੀ ਅਕਾਲੀ ਦਲ ਦੇ ਵੱਲੋਂ ਹੋਣਗੇ ਜਾਂ ਕੀ ਅਕਾਲੀ ਦਲ ਉੱਥੇ ਛੱਡੇਗਾ, ਛੱਡਦਾ ਤਾਂ ਹੁੰਦਾ ਨਹੀਂ ਨਾਰਮਲੀ।
ਜੀ।
ਮਤਲਬ ਇਹ ਕਾਫੀ ਇੰਟਰਸਟਿੰਗ ਹੋ ਜਾਏਗਾ ਜਿਹੜਾ ਇਹ ਮਾਹੌਲ ਜਿਹੜਾ ਹੋ ਜਾਏਗਾ।
ਇੰਟਰਸਟਿੰਗ।